ਹਾਂਜੀ ਬਾਈ ਜੀ, ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦੇ ਹਾਂ ਸਾਰੇ ਭਰਾ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ ਜੀ। ਸੋ ਬਾਈ ਜੀ, ਮਾਲੋਕੇ ਫੱਤਾ ਤੋਂ ਬਾਈ ਸਾਡੇ ਕੋਲੇ ਪਹੁੰਚੇ ਸੀਗੇ। ਉਹ ਬਾਈਆਂ ਨੇ ਆਪਣੇ ਕੋਲੋਂ ਕਰਾਹਾ ਤੇ ਜਿੰਦਰਾ ਆਰਡਰ ਤੇ ਤਿਆਰ ਕਰਵਾਇਆ ਜੀ। ਸੋ ਕਰਾਹੇ ਬਾਰੇ ਤੇ ਜਿੰਦਰੇ ਬਾਰੇ ਤੁਹਾਨੂੰ ਡਿਟੇਲ ਦੇਵਾਂਗੇ ਵੀਡੀਓ ਦੇ ਵਿੱਚ ਵੀ ਕਿਹੜਾ ਇਹ ਤੇ ਸਮਾਨ ਲੱਗਿਆਗਾ, ਕੀ ਸਾਈਜ਼ ਆ ਇਹਦਾ, ਸਾਰੀ ਗੱਲਬਾਤ ਕਰਾਂਗੇ। ਆਪਣੇ ਨਾਲ ਜੁੜੇ ਰਹੋ, ਵੀਡੀਓ ਨੂੰ ਸਕਿੱਪ ਨਾ ਕਰਿਓ, ਸਾਰੀ ਗੱਲਬਾਤ ਕਰਾਂਗੇ ਆਪਾਂ। ਆਜੋ, ਸਭ ਤੋਂ ਪਹਿਲਾਂ ਤਾਂ ਆਪਾਂ ਕਰਾਹੇ ਬਾਰੇ ਗੱਲਬਾਤ ਕਰਦੇ ਆਂ। ਇਹਦੇ ਵਿੱਚ ਆਪਾਂ ਇੱਕ ਦੋ ਚੇਂਜਸ ਕੀਤੇ ਆ ਬਾਈ, ਉਹਨਾਂ ਨੇ ਕਰਵਾਏ ਆ ਆਪਾਂ ਤੋਂ ਕਹਿ ਕੇ। ਆਪਾਂ ਦਰਅਸਲ ਬਾਈ ਆਪਣੇ ਕੋਲੇ ਜਦੋਂ ਪਹੁੰਚੇ ਨਾ, ਆਪਾਂ ਬਾਈਆਂ ਨੂੰ ਆਪਣੇ ਕੋਲੇ ਕਰਾਹੇ ਰੈਡੀ ਪਏ ਸੀ ਤਿੰਨ ਚਾਰ, ਆਪਾਂ ਦਿਖਾਏ। ਸੋ ਬਾਈ ਕਹਿੰਦੇ ਵੀ ਇਦੂੰ ਕੋਈ ਯੂਨੀਕ ਜੀ, ਘੈਂਟ ਵਧੀਆ ਜੀ, ਜਿਹੜੀ ਚੀਜ਼ ਸੋਹਣੀ ਵੀ ਲੱਗੇ ਤੇ ਵਧੀਆ ਮਜ਼ਬੂਤ ਵੀ ਹੋਵੇ, ਉਹ ਚੀਜ਼ ਸਾਨੂੰ ਦਿਖਾਓ ਤੁਸੀਂ। ਸੋ ਬਾਈਆਂ ਨੂੰ ਆਪਾਂ ਵੀਡੀਓਜ਼ ਦਿਖਾਈਆਂ। ਸੋ ਬਾਈਆਂ ਨੇ ਇਹ ਮਾਡਲ ਵਾਲਾ ਆਪਾਂ ਤੋਂ ਕਰਾਹਾ ਪਸੰਦ ਕਰਿਆ ਤੇ ਆਪਾਂ ਤੋਂ ਬਣਵਾਇਆ ਜੀ। ਸੋ ਇਹਦੇ ਵਿੱਚ ਜੇ ਆਪਾਂ ਚੇਂਜਸ ਦੀ ਗੱਲ ਕਰੀਏ ਬਾਈ ਜੀ, ਆਪਾਂ ਇਹ ਰੂਟਾਵੇਟਰ ਵਾਂਗੂ ਪਹਿਲਾਂ ਤਾਂ ਪੈਂਦਾ ਕੀਤਾਗਾ, ਕਿੱਲੀ ਪੈਂਦੀ ਕਰੀ ਇਹਦੇ ਵਿੱਚ ਆਪਾਂ। ਮੰਨ ਕੇ ਚਲੋ ਇਹਦੇ ਵਿੱਚ ਡੰਡਾ ਨਹੀਂ ਪਾਇਆ ਹੋਇਆ। ਕਿਉਂ ਡੰਡਾ ਵੀ ਬਾਈ ਕਹਿੰਦੇ ਵੀ ਯਾਰ ਸਾਨੂੰ ਡੰਡਾ ਨਹੀਂ ਚਾਹੀਦਾ, ਕਈ ਵਾਰੀ ਵਿੰਗਾ ਵੁੰਗਾ ਹੋ ਜਾਂਦਾ ਜਾਂ ਘਸ ਜਾਂਦਾ ਟਾਈਮ ਪਾ ਕੇ, ਸੋ ਕਿੱਲੀ ਬਦਲੀ ਵੀ ਜਾਂਦੀ ਹੁੰਦੀ ਹੈ, ਇਹਦੇ ਵਿੱਚ ਸੁੱਖ ਵੀ ਹੈ। ਸੋ ਇਹ ਚੇਂਜਸ ਕੀਤਾ ਇਹਦੇ ਵਿੱਚ, ਰੂਟਾਵੇਟਰ ਵਾਂਗੂ ਪੈਂਦਾ ਕੀਤਾ। ਬਾਕੀ ਇਹਦੇ ਵਿੱਚ ਡਬਲ ਘੋੜੀ ਲਵਾਈ ਆ ਬਾਈਆਂ ਨੇ, ਸਪੈਸ਼ਲ ਆਰਡਰ ਤੇ ਆਪਾਂ ਨੂੰ ਕਿਹਾ ਵੀ ਬਾਈ ਡਬਲ ਘੋੜੀ ਵਾਲਾ ਜਿਹੜਾ ਅੱਜ ਦੇ ਟਾਈਮ ਦੇ ਵਿੱਚ ਮਾਡਲ ਚੱਲਦਾ, ਟੌਪ ਮਾਡਲ ਕਰਾਹਾ, ਉਹੀ ਸਾਨੂੰ ਬਣਾ ਕੇ ਦਿਓ। ਸੋ ਇਹ ਇਹਦੇ ਵਿੱਚ ਆਪਾਂ ਚੇਂਜਸ ਕੀਤਾ, ਇਹ 'ਚ ਘੋੜੀ ਵੀ ਲਾਈ ਹੋਈ ਹੈਗੀ। ਸੋ ਜੇ ਇਹਦੇ ਵਿੱਚ ਮੋਟਾਈ ਦੀ ਗੱਲ ਕਰੀਏ, ਘੋੜੀ ਦੀ ਮੋਟਾਈ ਦੀ ਗੱਲ ਕਰੀਏ, 2.5 ਇੰਚੀ 4 ਸੂਤ ਦੀ ਆਪਾਂ ਇਹਦੇ ਅਗਲੀ ਘੋੜੀ ਲੱਗੀ ਹੋਈ ਹੈ ਜੀ। ਬਾਕੀ 2.5 ਇੰਚੀ 3 ਸੂਤ ਦੀ ਇਹਦੇ ਵਿੱਚ ਆਪਾਂ ਬੈਕ ਵਾਲੀ ਘੋੜੀ ਲਾਈ ਹੋਈ ਆ। ਇਹ ਵੀ ਫੁੱਲ ਔਨ ਮਜ਼ਬੂਤ ਲੱਗੀ ਹੋਈ ਹੈਗੀ ਵੀ ਜਦੋਂ ਬੈਕ ਧੱਕਦੇ ਆ ਜ਼ੋਰ ਵੱਧ ਲੱਗਦਾ, ਸੋ ਵਿੰਗੀ ਬੁੰਗੀ ਨਹੀਂ ਹੁੰਦੀ। ਸੋ ਹੁਣ ਜੇ ਆਪਾਂ ਇਹਦੇ ਵਿੱਚ ਚਾਦਰ ਦੀ ਗੱਲ ਕਰੀਏ ਆਪਾਂ, ਇਹਦੇ ਵਿੱਚ ਸਪੈਸ਼ਲ ਵਾਲੀ ਮਹਿੰਗੀ ਚਾਦਰ ਲੱਗੀ ਹੋਈ ਆ। ਸੋ ਇਹਦੇ ਤੇ ਤਾਂ ਹੁਣ ਆਪਾਂ ਕਾਲਾ ਤੇਲ ਲੱਗਿਆ, ਥੋੜ੍ਹੀ ਜਿਹੀ ਨਜ਼ਰ ਘੱਟ ਆਊਗੀ, ਬਟ ਇਹਦੇ ਵਿੱਚ ਆਪਾਂ ਜਿਸਤੀ ਚਾਦਰ ਲਾਈ ਆ। ਆ ਜਗਰਾਜ ਬਾਈ ਨੇੜੇ ਹੋ ਕੇ ਦਿਖਾ ਦੇ ਮਾੜਾ ਜਿਹਾ। ਸੋ ਜਿਸਤੀ ਚਾਦਰ ਲਵਾਈ ਆ ਮਹਿੰਗੀ ਬਾਈਆਂ ਨੇ ਆਪਣੇ ਕੋਲੋਂ, ਤੇ ਇਹਨੂੰ ਜਰ ਜੁਰ ਬਹੁਤ ਘੱਟ ਪੈਂਦੀ ਆ, ਤੇ ਬਾਕੀ ਇਹ ਚਾਦਰ ਵੀ ਥੋੜ੍ਹੀ ਜਿਹੀ ਮਹਿੰਗੀ ਹੁੰਦੀ ਆ। ਸੋ ਜੇ ਕਰਾਹ ਦੀ ਸਾਈਜ਼ ਦੀ ਗੱਲ ਕਰੀਏ ਆਪਾਂ, ਸਾਈਜ਼ ਇਹ ਆ ਜੀ, 8.5 ਫੁੱਟ ਦੀ ਲੰਬਾਈ ਆ ਤੇ 26 ਇੰਚੀ ਦੀ ਉਚਾਈ ਆ। ਸੋ ਇਹ ਵਧੀਆ ਮੇਨਟੇਨੈਂਸ ਵਾਲਾ ਵੀ ਮੰਨ ਕੇ ਚਲੋ ਸਾਈਜ਼ ਹੈਗਾ। ਸੋ ਬਾਈਆਂ ਨੇ ਪੱਧਰ ਕਰਨ ਵਾਸਤੇ ਆਪਾਂ ਤੋਂ ਇਹ ਵਾਹਣ ਪੱਧਰ ਕਰਨ ਵਾਸਤੇ ਆਪਾਂ ਤੋਂ ਇਹ ਸਾਈਜ਼ ਤਿਆਰ ਕਰਵਾਇਆ ਜੀ। ਸੋ ਇਹਦੇ ਕਰਕੇ ਵੀ ਚੌੜਾ ਵੱਧ ਕਰਾਹਾ ਬਣਾਉਣ ਦਾ ਇਹੀ ਫਾਇਦਾ ਹੁੰਦਾ ਵੀ ਉਹ ਦੌੜੀ ਵਗੈਰਾ ਘੱਟ ਪਾਉਂਦਾਗਾ। ਸੋ ਇਹ ਤਾਂ ਅਸੀਂ ਅਗਲੀ ਸਾਈਡ ਦੀ ਗੱਲਬਾਤ ਕਰੀ ਸੀ ਆਪਾਂ ਕਰਾਹੇ ਵਿੱਚ। ਸੋ ਆਜੋ ਬਾਈ ਜਗਰਾਜ, ਮਾੜਾ ਜਿਹਾ ਮਗਰਲੇ ਪਾਸੇ ਆ ਕੇ ਵੀ ਮਾੜਾ ਜਿਹਾ ਝਾਤੀ ਮਰਵਾ ਦੇ ਕਰਾਹੇ ਉੱਤੇ ਵੀ ਮਗਰਲੇ ਪਾਸੇ ਵੀ ਇਹਦੇ ਵਿੱਚ ਆਪਾਂ ਕੀ ਚੇਂਜਸ ਕੀਤੇ ਆ, ਕਿਹੜਾ ਕਿਹੜਾ ਸਮਾਨ ਲੱਗਿਆ। ਸੋ ਸਾਰੀ ਗੱਲਬਾਤ ਕਰਦੇ ਆਪਾਂ ਮਗਰੋਂ ਵੀ। ਸੋ ਬਾਈ ਜੀ, ਫਸਟ ਆਫ ਆਲ ਤਾਂ ਇਹਦੇ ਵਿੱਚ ਆ ਡਬਲ ਬੀਮ ਆ ਜਾਂਦੇ ਆ ਦੋਨੇ, ਉੱਤੇ ਥੱਲੇ। ਬਾਕੀ ਇਹਦੇ ਵਿੱਚ ਆਪਣੇ ਐਡਰੈਸ ਦੀ ਬੈਚਿੰਗ ਆ ਗਈ ਤੇ ਉੱਤੇ ਥੱਲੇ ਡਬਲ ਬੀਮ ਆ ਜਾਂਦਾ ਇਹਦੇ ਵਿੱਚ ਜੀ। ਬਾਕੀ ਥੱਲੇ ਮਾੜਾ ਜਿਹਾ ਪਿੱਛੇ ਹੋ ਕੇ ਦਿਖਾ ਦੇ ਬਾਈ, ਥੱਲੇ ਇਹਦੇ ਵਿੱਚ ਤਿੰਨ ਸਪੋਰਟਾਂ ਆ ਜਾਂਦੀਆਂ 8.5 ਫੁੱਟ ਕਰਾਹ ਦੇ ਵਿੱਚ।
ਤਿੰਨ ਸਪੋਰਟਾਂ ਥੱਲੇ ਆ ਜਾਂਦੀਆਂ ਨੇ, ਤਿੰਨ ਤਿੰਨ ਤਿੰਨੇ ਹਿੱਸਿਆਂ 'ਚ। ਬਾਕੀ ਇਹਦੇ ਵਿੱਚ ਆਹ ਸਪੋਰਟ ਆ ਜਾਂਦੀ ਆ, ਸੋ ਮਜ਼ਬੂਤ ਹੋ ਜਾਂਦਾ ਕਰਾਹਾ ਪੂਰਾ। ਬਾਕੀ ਬੈਕ ਪੈਣ ਵਾਸਤੇ ਕਿੱਲੀਆਂ ਵੀ ਮਜ਼ਬੂਤ ਲਾਈਆਂ ਹੋਈਆਂ ਆਪਾਂ ਵਧੀਆ ਵਾਲੀਆਂ। ਇਹਦੇ ਵਿੱਚ ਡਬਲ ਹੁੱਕ ਲਾਈ ਹੋਈ ਹੈਗੀ, ਕਿਉਂਕਿ ਇਹਦੀ ਟੋਚਨ ਵਗੈਰਾ ਪਾਉਣਾ ਪੈ ਜਾਂਦਾ, ਸੋ ਆਪਾਂ ਡਬਲ ਹੁੱਕ ਲਾਈ, ਇਹਦੇ ਵਿੱਚ ਕਿੱਲੀ ਪੈ ਜਾਂਦੀ ਆ। ਰਕਾਬਾਂ ਵਗੈਰਾ ਪਾਈਆਂ ਨੇ। ਬਾਕੀ ਪੇਂਟ ਦੀ ਸ਼ਾਈਨ ਵੀ ਪੂਰੀ ਵਧੀਆ ਆਈ ਹੋਈ ਹੈਗੀ। ਬਾਕੀ ਜੇ ਗੱਲ ਕਰੀਏ ਬਾਈ ਜੀ, ਤੁਸੀਂ ਕਿਸੇ ਵੀ ਸਾਈਜ਼ ਦਾ ਸਾਥੋਂ ਕਰਾਹਾ ਆਰਡਰ ਤੇ ਸਾਈ ਦੇ ਕੇ ਤਿਆਰ ਕਰਵਾ ਸਕਦੇ ਹੋ। ਆਪਣਾ ਸਕਰੀਨ ਤੇ ਨੰਬਰ ਚੱਲੀ ਜਾਂਦਾ, ਸਾਨੂੰ ਕਾਲ ਕਰ ਲਿਓ। ਬਾਕੀ ਬਾਈ ਆਪਾਂ ਖੇਤੀਬਾੜੀ ਸੰਦਾਂ ਦੇ ਰਿਲੇਟਡ ਅਪਡੇਟ ਆਪਣੇ ਫੇਸਬੁੱਕ ਪੇਜ ਤੇ ਤੇ YouTube channel ਤੇ ਹਰ ਰੋਜ਼ ਦਿੰਦੇ ਰਹਿੰਦੇ ਆ। ਸੋ ਆਪਣੇ ਫੇਸਬੁੱਕ ਪੇਜ ਨੂੰ ਫੋਲੋ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਸੋ ਇਸ ਤੋਂ ਬਾਅਦ ਆਪਾਂ ਬਾਈ ਜੀ ਜਿੰਦਰੇ ਬਾਰੇ ਗੱਲ ਕਰਾਂਗੇ। ਬਾਈਆਂ ਨੇ ਆਪਣੇ ਤੋਂ ਇਹ ਵੀ ਬਣਵਾਇਆ ਹੈਗਾ। ਸੋ ਇਹ ਟਰੈਕਟਰ ਦੀ ਸਾਰੀ ਲੀਹ ਲੈ ਕੇ ਜਾਂਦਾ ਗਾ ਜਿੰਦਰਾ, ਦਾਣਾ ਨਹੀਂ ਚੱਕਦਾ। ਬਾਕੀ ਜੇ ਇਹਦੇ ਵਜਨ ਦੀ ਗੱਲ ਕਰੀਏ ਆਪਾਂ, ਵਜਨ ਇਹਦਾ ਮੰਨ ਕੇ ਚੱਲੋ 1 ਕੁਆਂਟਲ, ਸਵਾ ਕੁਆਂਟਲ ਹੀ ਹੋ ਜਾਂਦਾ। ਮੰਨ ਕੇ ਚੱਲੋ 1 ਕੁਆਂਟਲ 20-25 ਕਿਲੋ ਇਹਦਾ ਵਜਨ ਹੋ ਜਾਂਦਾ ਗਾ। ਬਾਕੀ ਇਹਦੇ ਵਿੱਚ ਘੋੜੀ ਵਗੈਰਾ ਵੀ ਉੱਚੀ ਮੇਨਟੇਨੈਂਸ ਵਾਲੀ ਪਾਈ ਹੋਈ ਹੈਗੀ, ਵਧੀਆ ਪਾਈ ਹੋਈ ਆ। 2.5 ਇੰਚ 3 ਸੂਤ ਦੀ ਘੋੜੀ ਪਾਈ ਹੋਈ ਆ, ਚੌੜੀ ਵਾਲੀ ਪੂਰੀ ਵਧੀਆ, ਨਾਲੇ ਤਾਂ ਸੋਹਣੀ ਲੱਗਦੀ ਆ, ਨਾਲੇ ਮਜ਼ਬੂਤੀ ਆ ਜਾਂਦੀ ਇਹਦੇ ਵਿੱਚ ਜੀ। ਬਾਕੀ ਇਹਦੇ ਵਿੱਚ ਜੇ ਫਰੇਮ ਦੀ ਗੱਲ ਕਰੀਏ ਜੀ, ਫਰੇਮ ਇਹਦੇ ਵਿੱਚ ਆਪਾਂ 3 ਇੰਚੀ 2.5 ਸੂਤ ਵਾਲਾ ਵਧੀਆ ਮੋਟਾ ਲਾਇਆ ਹੋਇਆ ਹੈਗਾ, ਜਿਹੜਾ ਕਿ ਵਿੰਗਾ ਵੁੰਗਾ ਬਹੁਤ ਘੱਟ ਹੁੰਦਾ ਹੈਗਾ, ਚਾਹੇ ਤੁਸੀਂ ਕਰੜੇ ਥਾਂ 'ਚ ਵੱਟ ਪਾ ਲਿਓ। ਸੋ ਜੇ ਛੁਰੀ ਦੀ ਗੱਲ ਕਰੀਏ ਇਹਦੇ ਵਿੱਚ ਬਾਈ ਜੀ ਆਪਾਂ, ਛੁਰੀ ਇਹਦੇ ਵਿੱਚ ਆਪਾਂ ਕਰਾਹੇ ਵਾਲੀ ਲਾਈ ਹੋਈ ਆ, 4 ਇੰਚੀ ਮੰਨ ਕੇ ਚਲੋ 2 ਸੂਤ ਵਾਲੀ, ਸੋ ਵਧੀਆ ਲਾਈ ਹੋਈ ਆ। ਬਾਕੀ ਤੁਸੀਂ ਵੀ ਸਾਥੋਂ ਬਾਈ ਜੀ ਜਿੰਦਰਾ, ਕਰਾਹਾ, ਕਲਟੀਵੇਟਰ, ਹਲ ਤੁਸੀਂ ਸਾਥੋਂ ਬਣਾਉਣਾ ਚਾਹੁੰਦੇ ਹੋ ਤਾਂ ਆਪਣਾ ਬਾਕੀ ਕਰਾਹੇ ਦੇ ਰਿਗਾਰਡਿੰਗ ਜਾਂ ਜਿੰਦਰੇ ਦੇ ਰਿਗਾਰਡਿੰਗ ਕੋਈ ਜਾਣਕਾਰੀ ਚਾਹੁੰਦੇ ਹੋ ਬਾਈ, ਸਕਰੀਨ ਤੇ ਚੱਲਦਾ ਨੰਬਰ ਆਪਣਾ ਕਾਲ ਕਰ ਲਿਓ। ਬਾਕੀ ਬਾਈ ਜੀ ਇਹਦੇ ਵਜਨ ਰਹਿ ਗਿਆ ਸੀ ਆਪਣਾ, ਵਜਨ ਦੀ ਗੱਲ ਕਰੀਏ ਇਹਦੇ ਵਿੱਚ ਆਪਣਾ ਮੰਨ ਕੇ ਚਲੋ 2 ਕੁਆਂਟਲ ਤੋਂ ਉੱਤੇ ਵਜਨ ਹੋਏਗਾ ਕਰਾਹੇ ਦਾ, ਮੰਨ ਕੇ ਚਲੋ 2 ਕੁਆਂਟਲ 5-7 ਕਿਲੋ ਵਜਨ ਉੱਤੇ ਹੁੰਦਾ ਗਾ। ਸੋ ਬਾਈ ਜੀ ਵੀਡੀਓ ਨੂੰ ਲਾਜ਼ਮੀ ਸ਼ੇਅਰ ਕਰ ਦਿਓ ਆਪਣੇ ਕਿਸਾਨ ਭਰਾਵਾਂ ਤੱਕ, ਤਾਂ ਜੋ ਉਹਨਾਂ ਤੱਕ ਆਪਣਾ ਕੰਟੈਕਟ ਨੰਬਰ, ਨੰਬਰ ਐਡਰੈਸ ਸੌਖਾ ਪਹੁੰਚ ਜੇ। ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਲੈ ਵੀ ਆਓ।
ਹੋਰ ਗਾਂਹ ਕਰਕੇ।
ਪਾਈਪ ਦੇ ਦੇ ਪਾਈਪ।
ਨਹੀਂ, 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 ਮੇਰੀ ਗੱਲ, ਮਾੜਾ ਗਾਂਹ ਕਰਕੇ ਹੋਰ ਤੇ ਪਿੱਛੇ ਚੱਕ ਕੇ ਗਾਂਹ ਤੱਕ ਮਾੜਾ ਹੋਰ ਕਰ ਲਓ। ਚਲੋ ਹੁਣ ਪਿੱਛੋਂ ਚੱਕ ਕੇ ਬਸ ਧੱਕ ਦਿਓ ਗਾਂਹ।